ਹਾਂਜੀ ਦੋਸਤੋ, ਸੱਜਣੋ ਤੇ ਭਰਾਵੋ, ਹੋਰ ਸੁਣਾਓ ਕੀ ਹਾਲ ਚਾਲ ਹੈ ਵੀਰ ਜੀ? Welcome ਹੋ ਗਿਆ ਤੁਹਾਡਾ pigeon Unplugged ਚੈਨਲ ਤੇ। ਤੇ ਸੀਜ਼ਨ ਸ਼ੁਰੂ ਹੋ ਗਿਆ ਵਾ ਤੇ ਆਪਾਂ ਮੜਾਸੇ ਬੰਨ ਲਏ। ਮੜਾਸੇ ਦਾ ਫਾਇਦਾ ਹੈ ਨਾ ਗਰਮੀ ਲੱਗਦੀ ਆ ਤੇ ਨਾ ਕਬੂਤਰਾਂ ਦੇ ਖੰਭ ਪੈਂਦੇ ਆ। ਹਾਂਜੀ ਵੀਰ ਜੀ, ਬਹੁਤ ਮਿਹਰਬਾਨੀ ਤੁਹਾਡੀ। ਵੀਡੀਓ ਪਿਛਲੀ ਆਪਾਂ ਪਾਈ ਆ ਪਾਣੀ ਤੇ ਬੜਾ ਪਿਆਰ ਮਾਣ ਬਖਸ਼ਿਆ ਸਾਰਿਆਂ ਭਰਾਵਾਂ ਨੇ, ਇਸ ਕਰਕੇ ਸਾਰਿਆਂ ਦਾ ਬੜਾ thank you. ਠੀਕ ਹੈ ਵੀਰ ਜੀ। ਤੇ ਕਬੂਤਰਾਂ ਦੀਆਂ ਫੜਕਾਂ ਵੀਰ ਜੀ ਲਵਾਉਣੀਆਂ ਸ਼ੁਰੂ ਕਰਤੇ ਆ ਤੇ ਅੱਜ ਛੱਡੇ ਅਠਾਈ ਤੀਹ। ਆਹੋ, ਕੋਈ ਤਾਂ ਬਹਿ ਵੀ ਗਏ, ਡਿੱਗ ਵੀ ਗਏ ਆ ਗਏ, ਅਜੇ ਤੱਕ ਘੰਟਾ ਨਹੀਂ ਛੱਡਿਆ ਨੂੰ ਹੋਇਆ, ਤੇ ਕੁਝ ਅਜੇ ਉੱਡਦੇ ਕਬੂਤਰ ਉੱਪਰ। ਠੀਕ ਹੈ ਜੀ। ਆਪਾਂ ਤੇ ਦੇਸੀ ਵਲਾਇਤੀ ਇਕੱਠੇ ਡਾਈ ਦੇ। ਆਹ ਵੇਖੋ, ਇੱਕ ਹੋਰ ਬਹਿਣ ਡਿਆ ਆ ਗਏ। ਠੀਕ ਹੈ ਜੀ। ਤੇ ਦੇਸੀਆਂ ਨਾਲ ਮਲਵਈ ਤੇ ਮਲਵਈਆਂ ਦੇਸੀ ਦੌਣ ਦਾ ਫਾਇਦਾ ਪਤਾ ਕੀ ਆ? ਜਿਹੜੇ ਮਲਵਈ ਆ ਉਹ ਦੇਸੀਆਂ ਨੂੰ ਉੱਪਰ ਨਹੀਂ ਜਾਣ ਦਿੰਦੇ, ਤੇ ਤੁਹਾਨੂੰ ਪਤਾ ਜਿਹੜੀਆਂ ਦਸ ਬਾਰਾਂ ਫਰ ਫਿਰਕਾਂ ਪਹਿਲੀਆਂ ਥੱਲੇ ਥੱਲੇ ਕਬੂਤਰ ਉੱਡ ਜਾਣ ਤੇ ਬੜੇ ਵਧੀਆ ਬਣ ਜਾਂਦੇ। ਠੀਕ ਹੈ ਜੀ। ਤੇ ਬਹੁਤ ਵਧੀਆ ਸਿਸਟਮ ਚੱਲ ਰਿਹਾ, ਪਰਮਾਤਮਾ ਕਰੇ ਸਾਰਿਆਂ ਦਾ ਸੀਜ਼ਨ ਬਹੁਤ ਵਧੀਆ ਲੱਗੇ। ਤੇ ਇਹਨਾਂ ਨੂੰ ਅਜੇ ਤੇ ਖੁੱਲ੍ਹੇ ਛੱਡਿਆ, ਨਜ਼ਾਰੇ ਲੈਣ ਦਿਓ, ਕੋਈ ਨਹੀਂ, ਬਾਅਦ ਚ ਇਹਨਾਂ ਨੂੰ ਕਰਾਂਗੇ ਸੈੱਟ ਹੌਲੀ ਹੌਲੀ, ਨਾਲੇ ਤੁਹਾਨੂੰ ਵੀ ਦੱਸਾਂਗੇ ਕਿਵੇਂ ਸੈੱਟ ਕਰੀਦਾ। ਠੀਕ ਹੈ ਵੀਰ ਜੀ। ਤੇ ਅੱਜ ਦਾ ਵੀ ਬੜਾ ਟੌਪਿਕ ਅਹਿਮ ਆ, ਜਿਵੇਂ ਤੁਹਾਡੇ ਸਾਰਿਆਂ ਭਰਾਵਾਂ ਨਾਲ ਵਾਅਦਾ ਕੀਤਾ ਕਿ ਗੋਲੀ ਦੱਸਾਂਗੇ ਤੁਹਾਨੂੰ ਕਿਹੜੀ, ਕਿਵੇਂ ਉਹ ਕੰਮ ਕਰਦੇ ਆ, ਕਿਹੜੀਆਂ ਕਿਹੜੀਆਂ ਉਹ ਚੀਜ਼ਾਂ ਪੈਂਦੀਆਂ, ਚੀਜ਼ਾਂ ਦਾ ਕੀ ਕੀ ਕੰਮ ਆ। ਤੇ ਉਹ ਗੋਲੀ ਦਾ ਇਹ ਫਾਇਦਾ ਵਾ ਵੀ ਜਿਸ ਤਰ੍ਹਾਂ ਆਪਾਂ ਮੈਡੀਸਨ ਲਾਉਂਦੇ ਆ ਤੇ ਉਹਦੇ ਨਾਲ ਕਬੂਤਰਾਂ 'ਚ ਇਨਫੈਕਸ਼ਨ ਆਉਂਦੀ ਆ, ਕਮਜ਼ੋਰੀ ਆਉਂਦੀ ਆ, ਸੁੱਕਦੇ ਕਬੂਤਰ, ਇਹਦੇ ਨਾਲ ਕੁਝ ਨਹੀਂ ਹੋਣ ਲੱਗਾ। ਬੜੀ ਵਧੀਆ ਵੀਡੀਓ ਆ, ਟੌਪਿਕ ਵੀ ਬੜਾ ਵਧੀਆ ਵਾ, ਤੇ ਤੁਹਾਨੂੰ ਕਬੂਤਰਾਂ ਦੇ ਦਰਸ਼ਨ ਕਰਾਉਣੇ ਆ ਤੇ ਫਿਰ ਆਪਾਂ ਚੱਲਦੇ ਆ ਨੈਕਸਟ ਟੌਪਿਕ ਦੇ ਉੱਤੇ। ਤੇ ਇੱਕ ਹੋਰ ਗੱਲ ਮੇਰੇ ਭਰਾ, ਆ ਕੁਛ ਬੰਦੇ ਤਨਕੀਦ ਵੀ ਕਰਦੇ ਆ, ਯਾਰ ਆ ਗ੍ਰਾਮ ਨਹੀਂ ਆ, ਤੋਲੇ ਆ, ਜਾਂ ਆ ਇੰਜ ਨਹੀਂ ਆ, ਜਾਂ ਝੂਠ ਬੋਲੀ ਜਾਂਦੇ ਆ। ਤੇ ਵੀਰ ਜੀ ਵੇਖੋ, ਮੈਂ ਨਾ ਉਹ ਇੰਨਾ ਸਮਾਂ ਨਹੀਂ ਹੁੰਦਾ ਜਵਾਬ ਦੇਣ ਦਾ ਕਿਸੇ ਵੇਲੇ। ਜੇ ਵੀ ਯਾਰ ਮੈਂ ਝੂਠ ਬੋਲਦਾ ਤਾਂ ਜਿਹੜਾ ਸੱਚ ਦੱਸਦਾ ਉਹਦੇ ਕੋਲ ਚੱਲ ਜਾਓ, ਦੱਸਦਾ ਕੋਈ ਸੱਚ ਦੱਸੋ ਮੈਨੂੰ। ਤੇ ਜਿਹੜੀਆਂ ਚੀਜ਼ਾਂ ਆਪਾਂ ਦੱਸਣ ਦੇ ਆ ਤੇ ਤੁਸੀਂ ਕੋਈ ਦੂਰ ਥੋੜ੍ਹੀ ਆ ਕਿ ਇਹ ਕੁੰਭ ਦਾ ਮੇਲਾ ਵਾ, ਇੱਕ ਸੌ ਦਸਾਂ ਸਾਲਾਂ ਬਾਅਦ ਆਉਣਾ ਆ, ਸੀਜ਼ਨ ਚੱਲ ਗਿਆ, ਕੁੱਟ ਕੇ ਪਾਣੀ ਯੂਜ਼ ਕਰਕੇ ਵੇਖ ਲਓ, ਜੇ ਰਿਜ਼ਲਟ ਮਿਲੂਗਾ ਤੇ ਤੁਸੀਂ ਆਪੇ ਹੀ ਕਹਿਣਾ। ਤੇ ਬਾਕੀ ਯਾਰ ਸਾਨੂੰ ਕੀ ਮਿਲਣਾ, ਨਾ ਮੈਂ ਤੁਹਾਡੇ ਨਾਲ ਬਾਜ਼ੀਆਂ ਲਾਉਣੀਆਂ, ਨਾ ਮੈਂ ਤੁਹਾਡੇ ਨਾਲ ਛੱਡਣੇ ਆ। ਤੇ ਕੀ ਯਾਰ ਮੈਂ ਤੁਹਾਨੂੰ ਚੀਜ਼ਾਂ ਜੇ ਦੇਣ ਡਿਆ ਤੇ ਇਹਦਾ ਮਤਲਬ ਮੈਂ ਗਲਤ ਦੱਸਣ ਡਿਆ? ਜੇ ਕੋਈ ਗਲਤ ਦੱਸਦਾ ਤੇ ਉਹ 'ਤੇ ਆਪਾਂ ਯਕੀਨ ਕਰ ਲੈਂਦੇ ਹਾਂ ਵਾਕਈ ਸਹੀ, ਜੇ ਕੋਈ ਸਹੀ ਦੱਸਦਾ ਉਹਨੂੰ ਆਪਾਂ ਗਲਤ ਕਹਿੰਦੇ। ਚਲੋ ਜ਼ਿਆਦਾ ਆਪਾਂ ਇਹਨਾਂ ਚੀਜ਼ਾਂ 'ਚ ਉਲਝਣਾ ਨਹੀਂ, ਅਸੀਂ ਆਪਣਾ ਕੰਮ ਕਰੀ ਜਾਣਾ, ਬੋਲਣ ਵਾਲੇ ਬੋਲੀ ਜਾਂਦੇ ਆ। ਠੀਕ ਹੈ ਜੀ। ਤੇ ਆਪਾਂ ਚੱਲਦੇ ਹਾਂ ਟੌਪਿਕ ਵੱਲ। ਸਭ ਤੋਂ ਪਹਿਲਾਂ ਤੁਹਾਨੂੰ ਕਬੂਤਰ ਦਿਖਾਉਣਾ ਆਪਣੇ, ਆ ਜਾਓ। ਆਹ ਵੇਖੋ ਜੀ, ਕਬੂਤਰ ਬਹਿ ਗਏ ਕੁਝ ਆ ਕੇ ਤਹਿ ਤੇ ਆ, ਕੁਝ ਜਾਲ ਤੇ ਵੀ ਬਹਿ ਗਏ ਆ। ਆਹ ਵੇਖੋ, ਆਹ ਵੇਖੋ, ਕਿਉਂ ਵਧੀਆ ਕਬੂਤਰ, ਦੱਸੋ ਕਿਵੇਂ ਦੇ ਲੱਗੇ, ਸ਼ੌਂਕ ਕਰੋ। ਆਹ ਵੇਖੋ, ਤੇ ਕੁਛ ਉੱਡਣ ਡਏ ਆ। ਤੇ ਆਖੋ ਦਾਣੇ ਸੁੱਕਣੇ ਆਪਾਂ ਪਾਏ ਆ, ਦਾਣੇ ਧੋ ਕੇ ਡੇਲੀ ਕਣਕ ਪਾਈ ਦੀ, ਜ਼ਿਆਦਾ ਧੁੱਪ ਜਦੋਂ ਹੋਣੀ ਉਦੋਂ ਚੁੱਕ ਕੇ ਅੰਦਰ ਰੱਖ ਦੇਣੀ।
ਤੁਹਾਨੂੰ ਦਿਖਾਉਣਾ ਕਬੂਤਰ, ਆਹ ਵੇਖੋ, ਆਹ ਪੱਠਾ ਜਿਹਾ ਵੇਖੋ ਮਾਰਦਾ ਠਾਪਾਂ ਇੱਕ ਜੀਰਾ। ਇਹਦੀ ਵੀ ਤੁਹਾਨੂੰ ਕਿਸੇ ਦਿਨ ਕਹਾਣੀ ਸੁਣਾਵਾਂਗੇ, ਬੜੀ ਤਗੜੀ ਚੀਜ਼ ਆ, ਬੜੀ ਤਗੜੀ ਨਸਲ ਆ ਤੇ ਬੜੀ ਮੁਸ਼ਕਲ ਨਾਲ ਕਿਤੋਂ ਲੈ ਕੇ ਆਉਂਦੀ ਆ ਫਿਰ, ਠੀਕ ਹੈ। ਤੇ ਆਹ ਵੇਖੋ, ਕਰੋ ਕਬੂਤਰਾਂ ਦਾ ਸ਼ੌਂਕ। ਦਿਨ ਨਾ ਧੁੰਦਲਾ ਜਿਹਾ ਵਾ ਥੋੜ੍ਹਾ ਜਿਹਾ। ਕਬੂਤਰ ਕੁਝ ਗਹਿਰਾਈ 'ਚ ਵੀ ਗਏ ਆਪਣੇ, ਪੰਦਰਾਂ ਸੋਲਾਂ ਕਬੂਤਰ ਬੈਠੇ, ਅਠਾਈ ਤੀਹ ਛੱਡੇ ਮੈਂ ਤੇ ਕੁਝ ਉੱਡ ਹੀ ਜਾਂਦੇ, ਦੂਜੀ ਫੜ ਕੇ ਕੱਲ੍ਹ ਮਾੜੇ ਛੇੜੇ ਤੇ ਅੱਜ ਛੱਡਿਆ। ਤੇ ਹੁਣ ਚਾਰ ਸੌ ਚਾਲੀ ਕੰਮ ਚੱਲਣਾ ਵੀਰ ਜੀ, ਇਸ ਤਰ੍ਹਾਂ ਤੁਸੀਂ ਚਲੇ ਜਾਓ, ਦਾਣੇ ਧੋ ਕੇ ਪਾਇਆ ਕਰੋ ਆਵੇ ਨੂੰ, ਠੀਕ ਹੈ। ਤੇ ਆਉਂਦਿਆਂ ਨੂੰ ਪਾਣੀ ਨਾ ਛਕਾਇਓ, ਆਉਂਦਿਆਂ ਨੂੰ ਸਿੱਧੇ ਅੰਦਰ, ਜਦੋਂ ਥੋੜ੍ਹੇ ਠੰਡੇ ਹੋ ਜਾਣ ਫਿਰ ਪਾਣੀ, ਫਿਰ ਪਾਣੀ 'ਚ ਵੀ ਕੋਈ ਚੀਜ਼ਾਂ ਪੈਣੀਆਂ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਆ ਜਾਓ ਆਪਾਂ ਚੱਲਦੇ ਟੌਪਿਕ ਵੱਲ। ਹਾਂਜੀ ਭਰਾਓ, ਆ ਗਏ ਅਸੀਂ ਆਪਣੇ ਟੌਪਿਕ ਵੱਲ ਤੇ ਟਾਈਮ ਕੋਈ ਇੱਕ ਦੋ ਦਾ ਹੋ ਗਿਆ, ਕਬੂਤਰ ਅੰਦਰ ਵਾੜਨੇ। ਮੈਂ ਚਲੋ ਹੁਣ ਟਾਈਮ ਹੈਗਾ, ਤੁਹਾਨੂੰ ਵੀਡੀਓ ਸਾਂਝੀ ਕਰ ਦਈਏ ਦੇਸੀ ਗੋਲੀ ਵਾਲੀ। ਤੇ ਉਸ ਤੋਂ ਪਹਿਲਾਂ ਇੱਕ ਸ਼ਿਕਾਰ ਫੜਿਆ ਜੀ ਹੁਣੇ, ਕਬੂਤਰਾਂ ਨਾਲ ਉੱਪਰੋਂ ਨਿਕਲ ਕੇ ਆਇਆ, ਅੱਖਾਂ ਕਾਲੀਆਂ ਜੀ ਤੇ ਮੇਰਾ ਭਰਾ ਜਿਹਦਾ ਵੀ ਹੈਗਾ ਨਿਸ਼ਾਨੀ ਦੱਸ ਕੇ ਰਹਿ ਸਕਦਾ। ਤੇ ਕਬੂਤਰ ਬੜਾ ਚੰਗਾ, ਸਿਆਲਕੋਟੀ ਕਬੂਤਰਾਂ ਚੋਂ ਬਣਿਆ ਹੋਇਆ, ਸਿਆਲਕੋਟੀ ਚੂਹੇ ਕਬੂਤਰਾਂ ਚੋਂ। ਇਹ ਕਬੂਤਰ ਬੜਾ ਨਾਯਾਬ ਆ, ਬੜਾ ਪਰਫੈਕਟ ਸਾਈਜ਼, ਉੱਤੋਂ ਹੀ ਨਿਕਲ ਕੇ ਆਇਆ ਤੇ ਨਿਸ਼ਾਨੀਆਂ ਇਹਦੇ ਲੱਗੀਆਂ ਵਾ। ਤੇ ਮੇਰਾ ਵੀਰ ਜਿਹਦਾ ਵੀ ਹੈਗਾ ਦੱਸ ਕੇ ਲੈ ਸਕਦਾ। ਆਹ ਵੇਖੋ, ਆਹ ਕਬੂਤਰ। ਤੇ ਚੱਲਦੇ ਆਪਾਂ ਆਪਣੀ ਵੀਡੀਓ ਵੱਲ। ਇਹਨੂੰ ਮੈਂ ਰੱਖ ਕੇ ਆਉਣਾ ਵਾ, ਸੰਭਾਲਿਆ ਇਹਨੂੰ, ਸੰਭਾਲਣਾ ਤੇ ਇੰਨੀ ਗਰਮੀ ਤਾਂ ਨਹੀਂ, ਵੈਸੇ ਦਰੁਸਤ ਹਾਲਤ 'ਚ ਬੈਠਾ, ਪਾਣੀ ਪੂਣੀ ਇਹਨੇ ਪੀਤਾ ਵਾ, ਕਪੋਰਟ ਭਰ ਲਈ ਹੁਣ ਫੁੱਲ। ਇਹਨੂੰ ਮੈਂ ਛੱਡ ਕੇ ਆਉਣਾ ਤੇ ਮਗਰੋਂ ਆਪਾਂ ਕਰਦੇ ਵੀਡੀਓ ਸ਼ੁਰੂ। ਹਾਂਜੀ ਵੀਰ ਜੀ, ਹੁਣ ਆ ਗਿਆ ਆਪਾਂ ਆਪਣੇ ਟੌਪਿਕ ਵੱਲ। ਅੱਜ ਦਾ ਸਾਡਾ ਟੌਪਿਕ ਹੈਗਾ ਵੀਰ ਜੀ, ਆਏ ਕਬੂਤਰ ਨੂੰ ਸੰਭਾਲਣ ਵਾਸਤੇ ਦੇਸੀ ਗੋਲੀ ਜਾਂ ਰਿਕਵਰੀ ਗੋਲੀ ਜਾਂ ਰਿਕਵਰੀ ਬੂਸਟਰ। ਕਬੂਤਰ ਆਉਣਾ ਵਾ, ਉਹਨੂੰ ਪਾਣੀ ਧਾਣੀ ਦਾ ਚਲਾਉਣਾ ਵਾ, ਬਾਅਦ 'ਚ ਇਹ ਗੋਲੀ ਦੇ ਦੇਣੀ ਆ ਤੇ ਕਬੂਤਰ ਨੌ ਬਰ ਨੌ ਹੋ ਜਾਣਾ। ਤੇ ਇਹ ਤੁਹਾਨੂੰ ਮੈਂ ਗੋਲੀ ਬਣਾਉਣ ਦਾ ਤਰੀਕਾ ਦੱਸਦਾ, ਲਾਉਣ ਦਾ ਵੀ ਤੁਹਾਨੂੰ ਮੈਂ ਤਰੀਕਾ ਦੱਸੂੰਗਾ। ਤੇ ਕਾਪੀ ਪੈਨ ਕਰ ਲਓ ਰੈਡੀ ਮੇਰੇ ਹਿਸਾਬ ਨਾਲ। ਤੇ ਤੁਹਾਨੂੰ ਮੈਂ ਸਮਾਨ ਲਿਖਾਈ ਜਾਣਾ, ਮੈਂ ਸੌਦੇ ਲਿਖਾਈ ਜਾਣਾ ਤੇ ਤੁਸੀਂ ਆਪਦੇ ਸੌਦੇ ਲਿਆ ਕੇ ਬਣਾ ਕੇ ਸੇਵ ਕਰਕੇ ਰੱਖ ਲਓ। ਜਦੋਂ ਕਬੂਤਰ ਪ੍ਰਵਾਜ਼ ਦੇ ਕੇ ਆਉਂਦਾ, ਥੋੜ੍ਹਾ ਬਹੁਤਾ ਜਿਸ ਤਰ੍ਹਾਂ ਮੰਨ ਲਓ ਉਹਨੂੰ ਸੰਭਾਲਣਾ ਨੋਰਮਲ ਸਾਂਭਿਆ ਗਿਆ, ਤੇ ਉਸ ਤੋਂ ਬਾਅਦ ਇਹ ਗੋਲੀ ਦੇਣੀ ਹੈ ਤੇ ਛੱਡ ਦੇਣਾ। ਬਾਅਦ ਜਦੋਂ ਗੋਲੀ ਚਲਾ ਗਿਆ, ਸਾਰਾ ਕੁਛ ਸੈੱਟ ਹੋ ਗਿਆ, ਦਾਣੇ ਪਾਣੀ ਪਾ ਕੇ ਸੈੱਟ ਕਰ ਦਿਓ। ਸਵੇਰੇ ਕਬੂਤਰ ਭਾਵੇਂ ਫੇਰ ਛੱਡ ਦਿਓ, ਫੇਰ ਹੀ ਉਹਨੇ ਪ੍ਰਵਾਜ਼ ਦੇ ਕੇ ਆਓ ਮੇਰਾ ਵੀਰ। ਤੇ ਬਹੁਤ ਹੀ ਵਧੀਆ ਦੇਸੀ ਚੀਜ਼ਾਂ ਇਹਦੇ ਵਿੱਚ ਸਾਰੀਆਂ ਪੈਣੀਆਂ, ਕੋਈ ਵੀ ਮੈਡੀਸਨ ਦਾ ਯੂਜ਼ ਨਹੀਂ ਹੈਗਾ। ਜਿਵੇਂ ਸਾਡੇ ਪੁਰਾਣੇ ਉਸਤਾਦ ਦੇਸੀ ਨੁਕਤਿਆਂ ਨਾਲ ਕਬੂਤਰ ਸਾਂਭਦੇ, ਇਹ ਉਸੇ ਤਰ੍ਹਾਂ ਦਾ ਇੱਕ ਨੁਕਤਾ ਜੋ ਅਸੀਂ ਗਰਮੀ ਦੀ ਕਬੂਤਰਬਾਜ਼ੀ 'ਚ ਇਹਨੂੰ ਯੂਜ਼ ਕਰਦੇ ਹਾਂ ਤੇ ਤੁਸੀਂ ਵੀ ਯੂਜ਼ ਕਰੋ ਤੇ ਰੱਬ ਖੈਰ ਕਰੂ ਪੂਰੀ ਤੇ ਵਧੀਆ ਤੁਹਾਡੇ ਕਬੂਤਰ ਸੰਭਲਣਗੇ ਨਾ। ਤੇ ਕਰੋ ਨੋਟ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ ਦ੍ਰਿਸ਼ਕ, ਦ੍ਰਿਸ਼ਕ ਜਿਹੜੀ ਤੁਹਾਨੂੰ ਦੱਸਿਆ ਕਾਲੇ ਨਿੱਕੇ ਨਿੱਕੇ ਦਾਣੇ ਹੁੰਦੇ ਆ, ਇੱਕ ਚਮਚਾ ਲੈ ਲੈਣੇ ਆ, ਇੱਕ ਸਾਈਡ 'ਤੇ ਰੱਖ ਲੈਣੇ ਆ, ਇਹਦੀਆਂ ਡੰਡੀਆਂ ਲਾ ਲੈਣੀਆਂ, ਠੀਕ ਹੈ ਜੀ। ਦੂਜੇ ਨੰਬਰ 'ਤੇ ਆ ਗਿਆ ਸਤਾਵਰੀ ਪਾਊਡਰ, ਉਹ ਲੈ ਲੈਣੇ ਦੋ ਚਮਚੇ। ਚਮਚੇ ਵੀਰ ਜੀ ਨੋਰਮਲ ਹੋਣ, ਜਿਹੜਾ ਆਪਣਾ ਖਾਣ ਵਾਲਾ ਚਮਚਾ ਹੁੰਦਾ, ਇਹ ਨਹੀਂ ਕਿ ਵੱਡਾ ਐਡਾ ਚਮਚਾ, ਇੱਕ ਛੋਟਾ ਚਮਚਾ, ਟੀਸਪੂਨ, ਬਿਲਕੁਲ ਉਹਦੀ ਨੋਰਮਲ ਸਾਈਜ਼ ਦਾ ਚਮਚਾ ਜਿਹੜਾ ਆਪਾਂ ਯੂਜ਼ ਕਰਦੇ ਹਾਂ, ਉਹ ਉਸ ਹਿਸਾਬ ਨਾਲ ਤੁਸੀਂ ਲੈ ਲੈਣਾ। ਅਤੇ ਜਾਂ ਉਹਨੂੰ ਜੋਖ ਲਿਓ ਕਿੰਨਾ ਪਊਗਾ, ਮੰਨ ਲਾ ਇੱਕ ਤੋਲਾ ਸਮਾਨ ਪੈਂਦਾ ਜਾਂ ਪੰਦਰਾਂ ਗ੍ਰਾਮ ਜਾਂ ਵੀਹ ਗ੍ਰਾਮ ਜਾਂ ਦੋ ਤੋਲੇ ਪੈਂਦਾ, ਉਸ ਹਿਸਾਬ ਨਾਲ ਕਰਕੇ ਤੇ ਉਹਨਾਂ, ਕਿਉਂਕਿ ਥੋੜ੍ਹੀ ਵੱਧ ਮਿਕਦਾਰ 'ਚ ਹੋਵੇ ਚੰਗੇ ਰਹਿੰਦੇ ਆ। ਗੋਲੀਆਂ ਬਣੀਆਂ ਹੋਣ ਅਤੇ ਪਈਆਂ ਹੋਣ ਤੇ ਕਦੇ ਖਰਾਬ ਨਹੀਂ ਹੁੰਦੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਵੀਰ ਜੀ ਆ ਗਿਆ ਨਾਗ ਕੇਸਰ, ਇਹਦਾ ਵੀ ਇੱਕ ਚਮਚਾ, ਡੰਡੀਆਂ ਡੁੰਡੀਆਂ ਲਾ ਕੇ ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਉਸ ਤੋਂ ਬਾਅਦ ਬਾਅਦ 'ਚ ਆ ਗਈ ਹੈ ਇਸਾ ਬੋਲ ਬੁਸੀ, ਇੱਕ ਨਾ ਇਸ ਸੱਤ ਇਸ ਬੋਲ ਹੁੰਦਾ, ਉਹੋ ਜਿਹੀ ਚੀਜ਼ ਦੀ ਡੱਬੀ ਜਾਂ ਪੁੜੀ ਜਾਂ ਖੁੱਲੀ ਵੀ ਮਿਲ ਜਾਂਦੀ ਹੈ ਪੰਸਾਰੀ ਤੋਂ, ਉਹ ਲੈ ਲੈਣੀ ਤੁਸੀਂ, ਠੀਕ ਹੈ ਜੀ। ਇਹ ਲੈਣੀ ਹੈ ਢਾਈ ਚਮਚ, ਠੀਕ ਹੈ ਜੀ। ਇਹਦਾ ਕੰਮ ਕੀ ਹੁੰਦਾ ਵਾ? ਪੇਟ ਸਾਫ਼ ਕਰ ਦਿੰਦੀ ਹੈ, ਆਏ ਕਬੂਤਰ ਜੇ ਕੋਈ ਰੈਸ਼ ਕੈਸ਼ ਆ, ਕਬੂਤਰ ਦੀ ਗਰਮੀ ਕੱਢ ਦਿੰਦੀ ਆ। ਅਤੇ ਜਿਹੜੀ ਸਭ ਤੋਂ ਮੇਨ ਇਹਦਾ ਫੰਕਸ਼ਨ ਕੀ ਆ ਕਿ ਜਿਹੜਾ ਕਬੂਤਰ ਆ ਨਾ ਵਿੱਠ ਬੰਨ੍ਹਵੀਂ ਕਰਨ ਲੱਗ ਜਾਂਦਾ, ਬੰਨ੍ਹ ਕੇ ਵਿੱਠ ਕਰੂਗਾ ਕਬੂਤਰ ਬਾਅਦ 'ਚ ਨਾ। ਜਦੋਂ ਜਦੋਂ ਕਬੂਤਰ ਵਿੱਠ ਕਰ ਗਿਆ ਬੰਨ੍ਹ ਕੇ, ਸਮਝ ਲਓ ਕਬੂਤਰ ਚੱਲ ਗਿਆ, ਐਂ ਵਿੱਠ ਬੱਝਵੀਂ ਪਾਣੀ ਵਾਲੀ ਵਿੱਠ ਨਹੀਂ ਕਰੂਗਾ, ਪਤਲੀ ਸੇਵੀਆਂ ਜਿਹੀ ਵਾਲੀ ਵਿੱਠ ਨਹੀਂ ਕਰੂਗਾ, ਬੰਨ੍ਹਵੀਂ ਵਿੱਠ ਕਬੂਤਰ ਬੰਨ੍ਹ ਕੇ ਵਿੱਠ ਮਾਰੂਗਾ ਇਹਦੇ ਨਾਲ, ਠੀਕ ਹੈ ਜੀ। ਅੱਗੇ ਗੌਜਵਾਨ ਦੇ ਪੱਤੇ ਹੁੰਦੇ ਆ, ਇੱਕ ਬੜੀ ਕਾਰਾਗਰ ਚੀਜ਼ ਆ ਇਹ ਗਰਮੀ ਵਾਸਤੇ। ਇਹਨਾਂ ਪੱਤਿਆਂ ਦਾ ਤੁਸੀਂ ਲੈ ਲੈਣਾ ਵਾ, ਉਹਦਾ ਪਾਊਡਰ ਬਣਾ ਲੈਣਾ, ਸੁਕਾ ਕੇ ਪਾਊਡਰ ਬਣਾ ਕੇ ਉਹਦਾ ਵੀ ਇੱਕ ਚਮਚਾ ਪਾਉਣਾ, ਠੀਕ ਹੈ ਜੀ। ਉਸ ਤੋਂ ਬਾਅਦ ਸਭ ਤੋਂ ਵ- ਵਧੀਆ ਚੀਜ਼ ਮਸ਼ਹੂਰ ਜ਼ਮਾਨਾ ਗੁਲਾਬ ਦੀ ਪੱਤੀਆਂ, ਇਹਦਾ ਪਾਊਡਰ ਪੀਸ ਕੇ ਬਣ ਕਰ ਲੈਣਾ, ਇਹਦਾ ਵੀ ਇੱਕ ਚਮਚਾ। ਇਹਦਾ ਹੈਗਾ ਜੀ ਤਵਾ ਸੀਰ, ਠੀਕ ਹੈ ਜੀ। ਇਹਦਾ ਵੀ ਲੈ ਲੈਣਾ ਵਾ ਡੇ ਇੱਕ ਪੁਆਇੰਟ ਦੋ ਚਮਚ, ਠੀਕ ਹੈ ਜੀ, ਉਹ ਡੇਢ ਚਮਚ ਲੈ ਲੈਣਾ। ਮਿਸ਼ਰੀ ਕੁੱਟੀ ਧਾਗੇ ਵਾਲੀ ਬੜੀ ਕਾਰਮੰਦ ਚੀਜ਼ ਹੈ ਵੀ, ਠੰਡਾ ਤਸੀਰ ਹੁੰਦੀ ਹੈ ਜੀ, ਰੁਕੇ ਕਬੂਤਰ ਨੂੰ ਚਲਾ ਦਿੰਦੀ ਹੈ, ਠੀਕ ਹੈ ਜੀ। ਇਹ ਲੈ ਲੈਣੀ ਆ ਦੋ ਚਮਚੇ। ਇਹ ਸਾਰੀਆਂ ਚੀਜ਼ਾਂ, ਸੌਰੀ, ਉਸ ਤੋਂ ਬਾਅਦ ਇੱਕ ਚੀਜ਼ ਹੋਰ ਆ ਬੜੀ ਮਸ਼ਹੂਰ, ਗੁਲਕੰਦ। ਗੁਲਕੰਦ ਤੁਹਾਨੂੰ ਪੰਸਾਰੀ ਕੋਲ ਮਿਲ ਜੂਗੀ ਬਣੀ। ਇਹ ਨਾ ਗੁਲਾਬ ਦੇ ਜਿਹੜੇ ਪੱਤੇ ਹੁੰਦੇ ਆ ਤਾਜ਼ੇ ਅਤੇ ਗੁਲਾਬ ਜਲ, ਉਹਦੇ ਵਿੱਚ ਥੋੜ੍ਹੀ ਜਿਹੀ ਮਿਸ਼ਰੀ ਪਾ ਕੇ ਅਤੇ ਘਰ ਵੀ ਬਣ ਜਾਂਦੀ ਆ, ਅਤੇ ਜੇ ਤੁਸੀਂ ਬਣੀ ਬਣਾਈ ਲੈਣੀ ਪੰਸਾਰੀ ਕੋਲ ਨੇ ਮਾਰ ਕੇ ਬਣ ਜਾਂਦੀ ਆ, ਤੁਸੀਂ ਉਹ ਲੈ ਲੈਣੀ ਆ। ਇਹ ਵੀ ਹੋ ਇਹ ਵੀ ਹੋਵੇ ਜ਼ਰੂਰਤ ਮੁਤਾਬਕ, ਜਿਹੜੀ ਆਪਾਂ ਗੋਲੀ ਬਣਾਉਣੀ ਆ ਉਹਦੇ ਵਿੱਚ ਇਹਨੇ ਯੂਜ਼ ਹੋਣਾ। ਅਤੇ ਸਭ ਤੋਂ ਬਾਅਦ 'ਚ ਆ ਗਿਆ ਚਮੇਲੀ ਦਾ ਜਿਹੜਾ ਡਰੋਪਸ ਆ, ਅੱਗੇ ਵੀ ਮੈਂ ਦੱਸ ਕੇ ਗਿਆ ਪਿਛਲੀ ਵੀਡੀਓ 'ਚ। ਇਹ ਸਾਰੀਆਂ ਚੀਜ਼ਾਂ ਨੂੰ ਵੀਰ ਜੀ ਲੈ ਲੈਣਾ, ਜੇ ਤੇ ਪੱਤੇ ਫੋਮ 'ਚ ਲੈਂਦੇ ਜਾਂ ਲੈਂਦੇ ਸੁਕਾ ਕੇ ਪਾਊਡਰ ਬਣਾ ਕੇ ਪੱਤੇ ਕਰ ਲੈਣੇ। ਸਾਰੀਆਂ ਚੀਜ਼ਾਂ ਇੱਕ ਜਾਨ ਕਰਕੇ ਨਾ ਰਗੜ ਲੈਣੀਆਂ। ਜਿਹੜੀਆਂ ਦਾਣੇ ਵਾਲੀਆਂ ਸਖਤ ਚੀਜ਼ਾਂ ਉਹ ਪਹਿਲਾਂ ਰਗੜ ਕੇ ਰੱਖ ਲੈਣੀਆਂ, ਦੂਜੀਆਂ ਨੋਰਮਲ ਚੀਜ਼ਾਂ ਬਾਅਦ 'ਚ ਰਗੜ ਕੇ ਇਕੱਠਾ ਘੋਲ ਬਣਾ ਕੇ ਰਗੜ ਲੈਣਾ ਇਹਨੂੰ, ਠੀਕ ਹੈ ਜੀ। ਰਗੜ ਕੇ ਜਿੰਨਾ ਰਗੜਾਈ ਕਰੋਗੇ ਉਨਾ ਹੀ ਫਾਇਦਾ ਦੇਊਗਾ। ਰਗੜ ਲੈਣਾ ਇਹਨੂੰ, ਰਗੜ ਕੇ ਕੱਪੜ ਛਾਣ, ਡਬਲ ਕੱਪੜੇ 'ਚ ਕੱਪੜ ਛਾਣ ਕਰਕੇ ਪਾਊਡਰ ਬਣਾ ਲੈਣਾ। ਜਿਹੜਾ ਉਤਲਾ ਮਾਲ ਹੈ ਜੇ ਤੁਸੀਂ ਬਗੈਰ ਰਗੜਨਾ ਰਗੜ ਕੇ ਰੱਖ ਲਓ, ਨਹੀਂ ਤੇ ਸਾਈਡ 'ਤੇ ਰੱਖ ਦਿਓ, ਠੀਕ ਹੈ ਜੀ। ਇਹ ਸਾਰੀ ਚੀਜ਼ਾਂ ਜਦੋਂ ਪਾਊਡਰ ਫੋਮ 'ਚ ਆ ਗਈਆਂ, ਪਾਊਡਰ ਫੋਮ 'ਚ ਆਉਣ ਤੋਂ ਬਾਅਦ ਇਹਦੇ ਵਿੱਚ ਗੁਲਕੰਦ ਮਿਕਸ ਕਰਨੇ ਆ। ਗੁਲਕੰਦ ਮਿਕਸ ਕਰਕੇ ਫਿਰ ਇਹਨੂੰ ਰਗੜਾ ਦੇਣਾ ਵਾ, ਇਹਨੇ ਐਂ ਵੱਜ ਜਾਣਾ ਵਧੀਆ। ਜਦੋਂ ਵੱਜ ਗਈ, ਨਾਲ ਇਹਦੇ ਪਈ ਹੋਣੀ ਆਪਣੀ ਦ੍ਰਿਸ਼ਕ, ਉਹਨੇ ਵੀ ਇਹਨੂੰ ਬੰਨ੍ਹਣਾ, ਰਗੜ ਲੈਣਾ। ਜਦੋਂ ਵਧੀਆ ਥੋੜ੍ਹੀ ਜਿਹੀ ਸਖਤ ਹੋ ਗਈ, ਬਿਲਕੁਲ ਪਤਲੀ, ਉਹਦੇ ਹਿਸਾਬ ਨਾਲ ਇਹਨੂੰ ਸੈੱਟ ਕਰੀ ਜਾਣਾ। ਵਧੀਆ ਇੱਕ ਪੇੜਾ ਇਹਦਾ ਬਣਾ ਲੈਣਾ, ਜਾਂ ਪੇੜਾ ਬਣਾਇਆ ਬਣਾਇਆ ਤੁਸੀਂ ਰੱਖ ਲਓ, ਜਦੋਂ ਦਿਲ ਕੀਤਾ ਤੋੜੀ ਗੋਲੀ ਤੇ ਕਬੂਤਰ ਦੇ ਮੂੰਹ 'ਚ ਪਾ ਤੀ। ਨਹੀਂ ਤੇ ਛੋਲੇ ਦੇ ਜਿਹੜੇ ਆਪਣੇ ਕਾਲੇ ਚਨੇ ਹੁੰਦੇ, ਉਹਦੇ ਬਰਾਬਰ ਦੀਆਂ ਗੋਲੀਆਂ ਰੱਖ ਲਓ, ਬਣਾ ਲਓ। ਬਣਾ ਕੇ ਕਿਸੇ ਵਧੀਆ ਸਟੀਲ ਦੇ ਭਾਂਡੇ ਜਾਂ ਕੱਚ ਦੇ ਜਾਰ 'ਚ ਸੇਵ ਕਰਕੇ ਜਿੰਨੀਆਂ ਗੋਲੀਆਂ ਦੀਆਂ ਬਣਾ ਕੇ ਰੱਖ ਲੈਣੀਆਂ। ਹਾਂ, ਇੱਕ ਚੀਜ਼ ਹੋਰ, ਜਦੋਂ ਇਹ ਸਾਰਾ ਘੋਲ ਬਣ ਜੂਗਾ ਨਾ, ਉਹ 'ਚ ਚਮੇਲੀ ਦਾ ਤੇਲ ਜਿਹੜਾ ਤੁਹਾਨੂੰ ਦੱਸਿਆ, ਉਹਦੇ ਪੰਜ ਸੱਤ ਕਤਰੇ ਪਾ ਦੇਣੇ ਯਾਰ। ਉਹ ਤੇਲ ਦਾ ਫੰਕਸ਼ਨ ਬਹੁਤ ਤਕੜਾ। ਉਹ ਨਾ ਜਿਹੜੇ ਅੰਦਰ ਕਬੂਤਰ ਜਦੋਂ ਉੱਡ ਕੇ ਆਉਂਦਾ ਨਾ, ਮਸਲ ਟੋਨ ਹੋ ਜਾਂਦੇ ਆ, ਮਸਲਾਂ ਨੂੰ ਸੈੱਟ ਕਰਦਾ, ਸਰੀਰ ਨੂੰ ਸਖਤ ਹੁੰਦਾ ਸਰੀਰ, ਸਰੀਰ ਨੂੰ ਪਘਰਾਉਂਦਾ, ਸਰੀਰ ਨੂੰ ਸੈੱਟ ਕਰਦਾ। ਔਰ ਉਹਦੀ ਸਮੈਲ ਇੰਨੀ ਵਧੀਆ ਆਉਂਦੀ ਨਾ, ਵਾਸ਼ਨਾ ਵਾਲੇ ਵਾਸ਼ਨਾ ਨਾਲ ਹੀ ਕਬੂਤਰ ਮੰਤਰਮੁਗਧ ਹੋ ਜਾਂਦਾ। ਅਤੇ ਸਾਰੀਆਂ ਚੀਜ਼ਾਂ ਤੁਸੀਂ ਲੈਣੀਆਂ ਵਾ, ਸੰਭਾਲ ਕੇ ਸੈੱਟ ਕਰਕੇ ਗੋਲੀਆਂ ਬਣ ਗਈਆਂ, ਗੋਲੀਆਂ ਰੱਖ ਲਈਆਂ। ਹੁਣ ਮੈਂ ਤੁਹਾਨੂੰ ਦੱਸਦਾ ਵਾਂ ਇਹਦਾ ਲਾਉਣ ਦਾ ਤਰੀਕਾ। ਲਾਉਣੀ ਕਦੋਂ ਆ, ਜਦੋਂ ਕਬੂਤਰ ਮਤਲਬ ਵੀ ਦੇਣੀ ਕਦੋਂ ਕਬੂਤਰ ਨੂੰ, ਸਭ ਤੋਂ ਵੱਡੀ ਚੀਜ਼ ਜਿਹੜੀ ਇਹ ਮੇਨ ਫੰਕਸ਼ਨ ਕਦੋਂ ਕਰ ਇਹ ਵੀਰ ਜੀ, ਜਦੋਂ ਕਬੂਤਰ ਉੱਡ ਕੇ ਆਉਣਾ ਨਾ ਤੁਹਾਡੇ ਕੋਲ, ਸੰਭਾਲਣਾ ਜਦੋਂ ਤੁਸੀਂ ਕਬੂਤਰ ਜੇ ਬਿਲਕੁਲ ਜ਼ਿਆਦਾ ਲਮਕਿਆ ਤਾਂ ਉਹਨੂੰ ਸਾਂਭ ਲੈਣਾ, ਪੈਰਾਂ ਸਿਰ ਕਰ ਲੈਣਾ। ਜਦੋਂ ਪੈਰਾਂ ਸਿਰ ਹੋ ਗਿਆ ਵਾ, ਘੜੇ ਦਾ ਪਾਣੀ ਲੈਣਾ। ਮੰਨ ਲਓ ਤੁਸੀਂ ਇੱਕ ਗਲਾਸ ਲੈ ਲਓ ਜਾਂ ਮੰਨ ਲਓ ਤੁਸੀਂ ਵੀਹ ਐਮ ਐਲ ਲੈ ਲਓ। ਇਹ ਪਾਣੀ ਦੇ ਵਿੱਚ ਤੁਸੀਂ ਕੀ ਕਰਨਾ, ਮੰਨ ਲਓ ਤੁਸੀਂ ਇੱਕ ਗਲਾਸ ਪਾਣੀ ਲੈ ਲਿਆ ਜਾਂ ਇੱਕ ਲੀਟਰ ਪਾਣੀ ਲੈ ਲਓ, ਸਾਰੇ ਕਬੂਤਰਾਂ ਨੂੰ ਦੇਈ ਜਾਇਓ। ਇੱਕ ਲੀਟਰ ਪਾਣੀ ਲੈ ਕੇ ਉਹਦੇ ਵਿੱਚ ਇੱਕ ਢੱਕਣ ਅਰਕ ਕਾਸ਼ਨੀ, ਇੱਕ ਢੱਕਣ ਅਰਕ ਗੁਲਾਬ ਦਾ ਪਾ ਲੈਣਾ, ਠੀਕ ਹੈ, ਅਤੇ ਇੱਕ ਢੱਕਣ ਵਿੱਚ ਪਾ ਲੈਣਾ ਅਰਕ ਮੱਖੂ ਦਾ। ਸਾਰਾ ਘੋਲ ਬਣਾ ਲੈਣਾ ਅਤੇ ਪਾਣੀ ਨਾ ਜ਼ਿਆਦਾ ਬਰਫ਼ ਵਾਲਾ ਹੋਣਾ ਚਾਹੀਦਾ, ਨਾ ਗਰਮ ਹੋਣਾ ਚਾਹੀਦਾ, ਨੋਰਮਲ ਟੈਂਪਰੇਚਰ 'ਤੇ ਪਾਣੀ। ਜਦੋਂ ਕਬੂਤਰ ਆਇਆ, ਸੰਭਲ ਗਿਆ, ਪਾਣੀ ਉਹਨੇ ਹਲਕਾ ਦੂਜੇ ਨਾਲ ਤੁਸੀਂ ਸਾਂਭ ਲਿਆ, ਸੈੱਟ ਹੋ ਗਿਆ, ਤੁਰਨ ਫਿਰਨ ਲੱਗ ਗਿਆ, ਵਿੱਠ ਭਾਵੇਂ ਨਹੀਂ ਵੀ ਕੀਤੀ, ਇਹ ਇੱਕ ਗੋਲੀ ਦੇ ਕੇ ਉੱਤੋਂ ਦਸ ਐਮ ਐਲ ਪਾਣੀ ਦੇ ਕੇ ਕਬੂਤਰ ਨੂੰ ਛੱਡ ਦਿਓ। ਅਤੇ ਇੰਨੀ ਕਰਾਮਾਤੀ ਚੀਜ਼ ਆ, ਠੀਕ ਪੰਜਾਂ ਸੱਤਾਂ ਮਿੰਟਾਂ ਦਸਾਂ ਬਾਅਦ ਕਬੂਤਰ ਵਿੱਠ ਮਾਰੂਗਾ ਅਤੇ ਜਿਹੜੀਆਂ ਅਗਲੀਆਂ ਵਿੱਠਾਂ ਮਾਰੂਗਾ, ਐਂ ਬੰਨ੍ਹਵੀਆਂ ਵਿੱਠਾਂ ਮਾਰੂ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਕਬੂਤਰ ਮੇਰਾ ਸੰਭਲ ਗਿਆ। ਅਤੇ ਜਦੋਂ ਡੱਕ ਵਾਲੇ ਦਿਨ ਵੀ ਇਹ ਤੁਸੀਂ ਗੋਲੀ ਦੇ ਸਕਦੇ ਕਬੂਤਰ ਨੂੰ, ਠੀਕ ਹੈ। ਸਵੇਰੇ ਜਦੋਂ ਮੰਨ ਲਓ ਕਬੂਤਰ ਵਾਸ਼ ਕਰਤਾ ਪੂਰਾ, ਜਲਾਬ ਲਾ ਲਿਆ, ਖੁਰਾਕ ਦੇਣੀ ਆ, ਖੁਰਾਕ ਤੋਂ ਪਹਿਲਾਂ ਇਹ ਗੋਲੀ ਦੇ ਕੇ ਬਾਅਦ 'ਚ ਖੁਰਾਕ ਪਾ ਦਿਓ, ਠੀਕ ਹੈ, ਅਤੇ ਫਿਰ ਵੀ ਬੜਾ ਕੰਮ ਕਰਦੀ ਹੈ, ਰਿਕਵਰੀ ਦਿੰਦੀ ਆ ਕਬੂਤਰ ਨੂੰ, ਅੰਦਰੋਂ ਬੰਨ੍ਹਦੀ ਆ, ਕਬੂਤਰ ਦੀ ਵਿੱਠ ਸੈੱਟ ਕਰਦੀ ਆ। ਮਤਲਬ ਇਹਦੇ ਮੈਂ ਜਿੰਨੇ ਕੰਮ ਦੱਸਾਂ ਉਨੇ ਥੋੜ੍ਹੇ ਆ। ਅਤੇ ਇਹ ਅੱਜ ਦਾ ਟੋਪਿਕ, ਅਤੇ ਮੇਰੇ ਵੀਰ ਜ਼ਰੂਰ ਦੱਸਿਓ ਕਿਵੇਂ ਦਾ ਤੁਹਾਨੂੰ ਲੱਗਾ ਇਹ ਨੁਕਤਾ, ਅਤੇ ਜ਼ਰੂਰ ਲਿਆਓ ਚੀਜ਼ਾਂ, ਲਿਆ ਕੇ ਹੁਣ ਆਪਣੇ ਕੋਲ ਦੇਣਾ ਹੈਗੇ ਆ, ਲਿਆ ਕੇ ਬਣਾ ਕੇ ਸੰਭਾਲ ਕੇ ਰੱਖ ਲਓ।
ਜਦੋਂ ਸੀਜ਼ਨ ਆਇਆ ਬੰਦਾ ਉੱਧਰੋਂ ਕੱਢੇ, ਫੜੇ ਗੋਲੀ ਕਬੂਤਰ ਦੇ ਮੂੰਹ 'ਚ ਪਾਈ, ਚੱਲ। ਹਾਂ, ਇੱਕ ਚੀਜ਼ ਤੋਂ ਹੋਰ ਵੀ, ਜੇ ਕਬੂਤਰ ਤੁਹਾਡਾ ਹੀਟ ਅਪ ਹੋ ਗਿਆ, ਕਬੂਤਰ ਮੱਚ ਗਿਆ, ਹਰੀਆਂ ਕਾਲੀਆਂ ਮਿੱਠਾਂ ਕਰਦਾ, ਤੁਹਾਨੂੰ ਲੱਗਦਾ ਯਾਰ ਕਬੂਤਰ ਮੱਚ ਗਿਆ, ਉਹ ਕਬੂਤਰ ਨੂੰ ਵੀ ਸਵੇਰੇ ਪਲਟ ਕੇ ਇੱਕ ਗੋਲੀ ਦੇ ਦਿਓ। ਉਸ ਤੋਂ ਬਾਅਦ ਨੀਮ ਹਲਕਾ ਗਰਮ ਪਾਣੀ, ਉਹਦੇ ਵਿੱਚ ਦਸ ਐਮ ਐਲ ਦੋ ਤੇ ਧੁੱਪੇ ਰੱਖੋ ਤੇ ਵੇਖੋ ਕਬੂਤਰ ਖੁੱਲ੍ਹਦਾ। ਜਿੰਨੀ ਅੰਦਰ ਦੀ ਗਰਮੈਸ਼ ਗੁਰਮੂ ਸਾਰੀ ਕਬੂਤਰ ਦੀ ਬਾਹਰ ਕੱਢ ਦੇਣੀ। ਇਹਦੇ ਜਿੰਨੇ ਫੰਕਸ਼ਨ ਮੈਂ ਦੱਸਾਂ ਤੁਹਾਨੂੰ ਉਨੇ ਥੋੜ੍ਹੇ ਆ। ਜੇ ਕੋਈ ਹੀਟ ਅਪ ਕਬੂਤਰ ਹੁੰਦਾ ਉਹਦੇ ਵਾਸਤੇ ਵੀ ਇਹ ਗੋਲੀ ਬੜਾ ਕੰਮ ਕਰਦੀ ਹੈ। ਠੀਕ ਹੈ ਜੀ, ਤੇ ਇਹ ਦਿਓ ਇਜਾਜ਼ਤ, ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਤੇ ਅਗਲਾ ਟੌਪਿਕ ਤੁਹਾਡੇ ਵਾਸਤੇ ਬਹੁਤ ਹੀ ਐਡਾ ਤਗੜੀ ਚੀਜ਼ ਲੈ ਕੇ ਆਉਣ ਲੱਗੇ ਨਾ ਵੀ ਤੁਸੀਂ ਯਾਦ ਹੀ ਕਰੋਗੇ ਵੀ ਕੋਈ ਚੀਜ਼ ਦੱਸੀ ਆ, ਜਿਹੜੀ ਹਰ ਇੱਕ ਕਬੂਤਰ ਨੂੰ ਪ੍ਰੋਬਲਮ ਹੁੰਦੀ ਆ। ਰਿਹਾਇਸ਼ ਜਿਹੜੀ ਕਬੂਤਰ ਰੱਖ ਜਾਂਦਾ ਜਾਂ ਕਬੂਤਰ ਦਾਣੇ ਨਹੀਂ ਚਲਾਉਂਦਾ ਜਾਂ ਖੁਰਾਕ ਨਹੀਂ ਚਲਾਉਂਦਾ, ਉਹ ਪਾਣੀ ਦੀ ਫਾਰਮ 'ਚ ਮੰਨ ਲਓ ਜਾਂ ਪਾਊਡਰ ਤੁਹਾਨੂੰ ਬਣਾ ਕੇ ਦਊਂਗਾ ਜਾਂ ਇੱਕ ਫੱਕੀ ਬਣਾ ਕੇ ਦੱਸੂੰਗਾ ਤੁਹਾਨੂੰ, ਕੋਈ ਪੰਦਰਾਂ ਸਤਾਰਾਂ ਜਾਂ ਵੀਹ ਚੀਜ਼ਾਂ ਦੇਸੀ ਪਾ ਕੇ ਕਬੂਤਰ ਨੂੰ ਖੁਰਾਕ ਖਵਾ ਕੇ ਤੇ ਰਾਤ ਨੂੰ ਦੇ ਦਿਓ, ਜਾਂ ਦਾਣੇ 'ਤੇ ਤੁਹਾਨੂੰ ਦੱਸਣ ਦਾ ਤਰੀਕਾ ਦੱਸੂ, ਬਹੁਤ ਵਧੀਆ ਤਰੀਕਾ ਦੱਸੂ, ਦੱਸਣ ਦਾ ਦੇ ਦੇਣ ਦਾ ਤਰੀਕਾ ਦੱਸੂ ਤੁਹਾਨੂੰ ਮੈਂ, ਬਹੁਤ ਵਧੀਆ ਤਰੀਕਾ ਜਿਹਦੇ ਨਾਲ ਦਿੱਤੀ ਜਾਂਦੀ ਹੈ। ਤੇ ਸਵੇਰੇ ਵੇਖੋ ਵੀਰ ਜੀ ਕਬੂਤਰ ਅੰਦਰ ਭੈਣ ਚੋ ਐਂ ਹੋਊਗਾ ਵੀ ਕਬੂਤਰ ਰਾਤ ਦਾਣੇ ਨਹੀਂ ਖਾਧੇ। ਠੀਕ ਆ, ਕੋਈ ਪਲਟਣ ਦੀ ਲੋੜ ਨਹੀਂ ਪਊਗੀ ਕਬੂਤਰ ਨੂੰ ਤੁਹਾਨੂੰ, ਐਡੀ ਵਧੀਆ ਚੀਜ਼ ਆ। ਤੇ ਜੇ ਤੁਹਾਨੂੰ ਇਹ ਚੀਜ਼ ਚਾਹੀਦੀ ਆ ਤੇ ਜਲਦੀ ਮੇਰੇ ਭਰਾ ਕਮੈਂਟ ਕਰ ਦੱਸੋ ਵੀ ਇਹ ਜਿਹੜੀ ਫੱਕੀ ਆ ਦੇਸੀ ਕਬੂਤਰ ਦੇ ਹਾਜ਼ਮੇ ਤੋਂ ਆ, ਕਬੂਤਰ ਦਾ ਹਾਜ਼ਮਾ ਗਰਮੀ 'ਚ ਭਰ ਗਰਮੀ 'ਚ ਕਿਵੇਂ ਚਲਾਉਣਾ, ਉਹਦੇ ਤੋਂ ਇਹ ਆਪਾਂ ਨੁਕਤਾ ਦੱਸਾਂਗੇ ਤੁਹਾਨੂੰ। ਤੇ ਜੇ ਤੁਹਾਨੂੰ ਲੱਗਦਾ ਕਿ ਨੁਕਤਾ ਵਧੀਆ ਮੈਂ ਤੁਹਾਨੂੰ ਦੱਸਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਹੁਤ ਹੀ ਲਾਜਵਾਬ ਨੁਕਤਾ ਮੈਂ ਤੁਹਾਨੂੰ ਦਾ ਦਿਖਾਊਂਗਾ ਅਗਲੇ ਜਦੋਂ ਵੀਡੀਓ ਬਣਾਊਂਗਾ। ਮੇਰੇ ਕੋਲ ਹਜੇ ਵੀ ਪਿਆ ਪਿਛਲੇ ਸਾਲ ਦਾ ਵਧਿਆ, ਮਤਲਬ ਇੰਨੀ ਕੁ ਫੱਕੀ ਅਜੇ ਵੀ ਮੈਂ ਡੱਬੀ 'ਚ ਪਈ ਹੋਣੀ ਆ, ਦਿਖਾਉਣਾ ਤੁਹਾਨੂੰ, ਜਿਹੜੀ ਆਪਾਂ ਕਬੂਤਰਾਂ ਨੂੰ ਦਿੰਦੇ ਹਾਂ। ਤੇ ਉਹ ਤੁਹਾਨੂੰ ਮੈਂ ਦੱਸੂੰਗਾ ਵੀ ਕਿਵੇਂ ਬਣਨੀ ਆ ਤੇ ਕਿਵੇਂ ਇਹਨੂੰ ਯੂਜ਼ ਕਰਨਾ। ਤੇ ਜ਼ਰੂਰ ਦੱਸੋ ਕਮੈਂਟ ਕਰਕੇ ਕਿ ਵੀਡੀਓ ਬਣਾ ਕੇ ਦਈਏ ਤੁਹਾਨੂੰ। ਤੇ ਧੰਨਵਾਦ ਸਾਰੇ ਭਰਾਵਾਂ ਦਾ। ਚੈਨਲ ਆਪਣੇ ਦਾ ਨਾਮ pigeon Unplugged, ਜੁੜੋ ਨਾਲ, ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ ਵੀਡੀਓ 'ਤੇ, ਲਾਈਕ ਕਰੋ ਵੀਡੀਓ ਨੂੰ ਵੱਧ ਤੋਂ ਵੱਧ। ਤੇ ਆਪਾਂ ਤੁਹਾਡੇ ਵਾਸਤੇ ਹੋਰ ਵੀ ਵਧੀਆ ਤੋਂ ਵਧੀਆ ਚੀਜ਼ਾਂ ਲੈ ਕੇ ਆਉਣੇ, ਨਾਲ ਆਪਣਾ ਸ਼ੌਂਕ ਕਰੀ ਜਾਣਾ, ਨਾਲ ਤੁਹਾਨੂੰ ਕਰਾਈ ਜਾਵਾਂਗੇ। ਤੇ ਇਜਾਜ਼ਤ ਦਿਓ, ਹੁਣ ਟਾਈਮ ਬਹੁਤ ਹੋ ਗਿਆ, ਵੀਡੀਓ ਲੰਮੀ ਹੋ ਜਾਂਦੀ ਹੈ ਫਿਰ। ਰੱਬ ਰਾਖਾ ਜੀ।